ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਸਾਰੇ ਮੇਰੇ ਵੀਰਾਂ ਦਾ? ਅੱਜ ਆਹ ਘੋੜਾ ਲੈ ਕੇ ਆਏ ਤੁਹਾਡੇ ਲਈ। ਉਸ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਅੱਜ ਆਹ ਨਗੀਨਾ ਲੈ ਕੇ ਆਏ ਤੁਹਾਡੇ ਲਈ। ਇਹ ਸੰਜਮ ਬਾਦਲਾਂ ਦਾ ਜਿਹੜਾ ਘੋੜਾ, ਉਸ ਘੋੜੇ ਦਾ ਬੱਚਾ ਜੀ। ਜਿਹੜੀ ਇਹਦੀ ਮਾਂ ਸੀ, ਬਹੁਤ ਚੰਗੀ ਘੋੜੀ ਸੀ। ਇਹਦੀ ਮਾਂ ਸੀ ਹਾਥੀ ਘੋੜੇ ਦੀ ਧੀ। ਤੁਸੀਂ ਘੋੜੇ ਦਾ ਬੋਡੀ ਸਟਰਕਚਰ ਦੇਖ ਸਕਦੇ ਹੋ, ਗਰਦਨ ਗੁਰਦਨ ਦੇਖੋ, ਬੂਥੀ ਬਾਥੀ ਕਿੰਨੀ ਸੋਹਣੀ ਹੈ ਘੋੜੇ ਦੀ, ਕੰਨ ਕੁੰਨ ਦੇਖੋ ਜੀ। ਬਹੁਤ ਚੰਗਾ ਘੋੜਾ, ਮੈਂ ਕਹਿੰਦਾ ਐ ਨਜ਼ਾਰਾ ਬੰਨਿਆ ਪਿਆ। ਜੇ ਕਿਸੇ ਵੀਰ ਨੇ ਲੈਣਾ ਹੋਵੇ ਜਾਂ ਕਿਸੇ ਵੀਰ ਦੀ ਇੱਛਾ ਬਣਦੀ ਹੋਵੇ ਤਾਂ ਨੰਬਰ ਸਕਰੀਨ ਤੇ ਦਿੱਤਾ ਜੀ, ਤੁਸੀਂ ਮਾਲਕਾਂ ਨਾਲ ਗੱਲਬਾਤ ਕਰ ਲਿਓ। ਤੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਓ ਵੀ ਘੋੜਾ ਕਿਵੇਂ ਲੱਗਾ ਤੁਹਾਨੂੰ। ਮੈਨੂੰ ਤਾਂ ਬਹੁਤ ਜ਼ਿਆਦਾ ਸੋਹਣਾ ਲੱਗਾ। ਕੰਨ ਕੁੰਨ ਤੁਸੀਂ ਦੇਖੋ ਕਿਵੇਂ ਜੜੇ ਹੋਏ ਆ, ਰੱਬ ਨੇ ਵੀ ਖੁੱਲ੍ਹਾ ਟਾਈਮ ਕੱਢ ਕੇ ਬਣਾਇਆ ਇਹ। ਆਪ ਤਾਂ ਸੋਹਣਾ ਹੈ ਹੀ ਹੈ ਬਾਈ ਜੀ ਦਾ ਰਿਜ਼ਲਟ ਦੇਖੋ ਤੁਸੀਂ, ਥੱਲੇ ਵੀਡੀਓ ਚੱਲ ਰਹੀ ਹੈ। ਪਹਿਲਾ ਰਿਜ਼ਲਟ ਆ ਘੋੜੇ ਦਾ, ਵਛੇਰਾ ਆਇਆ ਜੀ, ਬਹੁਤ ਸੁਨੱਖਾ ਕੋਕੇ ਜੜਦਾ ਪਿਆ। ਤੇ ਕਰ ਲਿਓ ਗੱਲਬਾਤ ਮਾਲਕਾਂ ਨਾਲ ਜੀ, ਨੰਬਰ ਸਕਰੀਨ ਤੇ ਆ, ਤੁਸੀਂ ਕਰਿਓ ਗੱਲਬਾਤ।
ਤੇ ਖੜ ਜਾਓ, ਖੜ ਜਾਓ ਬਾਈ, ਆਹ ਵਛੇਰਾ ਚੈੱਕ ਕਰੋ ਤੁਸੀਂ, ਨੁਕਰਾ ਵਛੇਰਾ ਜੀ। ਤੇਰਾਂ ਮਹੀਨੇ ਉਮਰ ਦੱਸੀ ਹੈ ਬਾਈ ਨੇ ਤੇ ਲਗਭਗ ਉਣਾਹਠ ਇੰਚ ਕੱਦ ਕਰ ਗਿਆ। ਬਹੁਤ ਚੰਗਾ ਵਛੇਰਾ ਜੀ। ਇਹਦਾ ਪਿਓ ਜਿਹੜਾ ਉਹ ਬਾਈ ਹੁਣਾਂ ਦੇ ਕੋਲੋਂ ਜਸਪਾਲ ਅੰਕਲ ਹੁਣੀ ਲੈ ਗਏ ਜੀ, ਅਠਾਹਠ ਉਣਹੱਤਰ ਇੰਚ ਦਾ ਘੋੜਾ। ਇਹਦੀ ਮਾਂ ਵੀ ਬਾਈ ਹੁਣਾਂ ਦੇ ਘਰੇ ਖੜੀ ਆ। ਤੇ ਜੇ ਕਿਸੇ ਵੀਰ ਨੂੰ ਕੋਈ ਸ਼ੱਕ ਹੋਵੇ, ਕੋਈ ਡਾਊਟ ਹੋਵੇ, ਉਹ ਮਾਲਕਾਂ ਦੇ ਨਾਲ ਗੱਲ ਕਰ ਸਕਦਾ ਜੀ। ਬਾਈ ਹੁਣਾਂ ਕੋਲ ਸਾਰੇ ਪ੍ਰੂਫ ਪਏ ਆ। ਤੇ ਤੁਸੀਂ ਵਛੇਰਾ ਵੇਖੋ, ਸ਼ੋਅ ਕੁਆਲਿਟੀ ਵਾਲਾ ਵਛੇਰਾ ਜੀ। ਜਿਹੜੇ ਵੀਰ ਨੇ ਸਾਂਭਣਾ, ਉਹ ਗੱਲ ਕਰ ਲਵੇ ਮਾਲਕਾਂ ਦੇ ਨਾਲ। ਤੇ ਨੰਬਰ ਤੁਹਾਨੂੰ ਪਤਾ ਸਕਰੀਨ ਤੇ ਚੱਲ ਰਿਹਾ ਜੀ। ਤੇ ਜਾਂਦੇ ਜਾਂਦੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਲਿਓ ਜੀ।